ਦੱਸ ਦਈਏ ਕਿ ਆ ਤਿੰਨ ਚਾਰ ਭਰਾਵਾਂ ਦੀਆਂ ਕੋਠੀਆਂ ਨੇ। ਆ ਕੋਠੀਆਂ ਵੇਖੋ, ਅਲੀਸ਼ਾਨ ਤਾਂ ਕੋਠੀਆਂ ਨੇ, ਲੇਕਿਨ ਜਦੋਂ ਕਿਸੇ ਦਾ ਪੈਸਾ ਖੱਜਲ ਹੋਣਾ ਜਾਂ ਕਿਸੇ ਨੇ ਖੱਜਲ ਖੁਆਰੀ ਦੇ ਵਿੱਚ ਫਸਣਾ ਹੈ, ਤਾਂ ਫਿਰ ਉਸ ਵੇਲੇ ਪਤਾ ਨਹੀਂ ਚੱਲਦਾ ਕਦੋਂ ਹਾਲਾਤ ਕੀ ਹੋ ਜਾਂਦੇ ਆ। ਔਰ ਆ ਤਸਵੀਰਾਂ ਪਹਿਲੇ ਤੁਸੀਂ ਕੋਠੀਆਂ ਦੀਆਂ ਵੇਖੋ ਔਰ ਫਿਰ ਜ਼ਿਕਰ ਕਰ ਦਈਏ ਕਿ ਇਹ ਤਿੰਨ, ਚਾਰ, ਪੰਜ, ਦਸ ਕੋਠੀਆਂ ਫੌਜੀ ਭਰਾਵਾਂ ਦੀਆਂ ਨੇ। ਜ਼ਿਆਦਾਤਰ ਇੱਥੇ ਫੌਜੀ ਭਰਾ ਰਹਿੰਦੇ ਆ ਔਰ ਹੋਰ ਵੀ ਮਹਿਕਮੇ ਦੇ ਕਈ ਮੁਲਾਜ਼ਮਾਂ ਦੇ ਘਰ ਨੇ ਇੱਥੇ, ਕਈ ਬਿਜ਼ਨਸਮੈਨਾਂ ਦੇ ਘਰ ਨੇ, ਲੇਕਿਨ ਅਸੀਂ ਫੌਜੀ ਭਰਾਵਾਂ ਦੀ ਗੱਲ ਕਰ ਦਈਏ ਕਿ ਜਦੋਂ ਕਿਸੇ ਨੂੰ ਮੁਸੀਬਤ ਪੈਂਦੀ ਆ ਤਾਂ ਫਿਰ ਉਹ ਬੰਦਾ ਅਚਨਚੇਤ ਹੀ ਘੇਰੇ ਵਿੱਚ ਆ ਜਾਂਦਾ। ਹੁਣ ਦੱਸ ਦਈਏ ਕਿ ਇਹ ਗੁਰਦਾਸਪੁਰ ਜ਼ਿਲ੍ਹੇ 'ਚ ਪੈਣ ਵਾਲਾ ਦੀਨਾ ਨਗਰ ਔਰ ਦੀਨਾ ਨਗਰ ਹਲਕੇ 'ਚ ਪੈਣ ਵਾਲਾ ਪਿੰਡ ਅਵੰਖ ਹੈ। ਔਰ ਆਹ ਤੁਸੀਂ ਗਲੀ ਵੇਖ ਸਕਦੇ ਹੋ, ਆਹ ਸੜਕ ਵੇਖ ਸਕਦੇ ਹੋ ਜਿਸ ਦੇ ਉੱਤੇ ਆਹ ਕੋਠੀਆਂ ਬਣੀਆਂ ਹੋਈਆਂ ਨੇ। ਔਰ ਕੋਠੀਆਂ ਬਣਾਉਣ ਲੱਗੇ ਤਾਂ ਹਰ ਇੱਕ ਨੇ ਆਪਣੇ ਪੈਸੇ ਦੀ ਪੂਰੀ ਇਨਵੈਸਟਮੈਂਟ ਕਰ ਦਿੱਤੀ, ਲੇਕਿਨ ਸੁਪਨਿਆਂ ਨੇ ਫਸਾ ਲਿਆ। ਚੰਗੇ ਸੁਪਨੇ ਇਹਨਾਂ ਨੂੰ ਵਿਖਾਏ ਗਏ, ਬਹੁਤ ਵਧੀਆ ਸੁਪਨੇ ਵਿਖਾਏ ਗਏ ਕਿ ਆਹ ਜੋ ਗਲੀਆਂ, ਆਹ ਜੋ ਕਲੋਨੀਆਂ, ਇਸ ਵਿੱਚ ਲਾਈਟਾਂ ਲਗਾਈਆਂ ਜਾਣਗੀਆਂ, ਇਸ ਨੂੰ ਪ੍ਰੋਪਰ ਸ਼ਿੰਗਾਰਿਆ ਜਾਵੇਗਾ। ਤਾਂ ਹੁਣ ਤੁਸੀਂ ਵੇਖ ਸਕਦੇ ਹੋ ਕਿ ਪਹਿਲਾਂ ਇਹਨਾਂ ਨੇ ਲੱਖਾਂ ਰੁਪਏ ਖਰਚੇ ਆ, ਹੁਣ ਇਹਨਾਂ ਦੇ ਪੈਸੇ ਜਿਹੜੇ ਆ, ਉਹਨਾਂ ਦੀਆਂ ਲਾਈਟਾਂ ਕਿੱਥੇ ਲੱਗੀਆਂ ਨੇ, ਉਹਨਾਂ ਨੂੰ ਕਿੱਥੇ ਉਹਨਾਂ ਨੂੰ ਸੜਕਾਂ ਬਣਾ ਕੇ ਦਿੱਤੀਆਂ ਗਈਆਂ ਨੇ। ਆ ਵੇਖੋ, ਫੌਜੀ ਭਰਾ ਆਪ ਹੀ ਆ ਕੇ ਹੁਣ ਗਲੀਆਂ ਦੇ ਵਿੱਚ ਗਟਕਾ ਆਪਣੇ ਕੋਲੋਂ ਪੈਸਾ ਖਰਚ ਕੇ, ਆਪਣੀ ਮਿਹਨਤ ਲਗਾ ਕੇ ਕੰਮ ਕਰ ਰਹੇ ਆ। ਔਰ ਉਹ ਕਲੋਨੀਆਂ ਵਾਲੇ ਜਿਨ੍ਹਾਂ ਨੇ ਇਹਨਾਂ ਨੂੰ ਸੁਪਨੇ ਵਿਖਾਏ ਸੀ ਕਿ ਇੱਥੇ ਲਾਈਟਾਂ ਲੱਗਣਗੀਆਂ, ਇਹ ਪੂਰੀਆਂ ਬਿਲਕੁਲ ਹੀ ਅ, ਸ਼ਾਨੋ ਸ਼ੌਕਤ ਦੇ ਨਾਲ ਇਹ ਕੋਠੀਆਂ ਵੇਖੀਆਂ ਜਾਣਗੀਆਂ, ਇਹ ਗਲੀਆਂ ਵੇਖੀਆਂ ਜਾਣਗੀਆਂ ਔਰ ਪੂਰਾ ਸ਼ਿੰਗਾਰ ਹੋਵੇਗਾ ਔਰ ਪੂਰੀਆਂ ਫੈਸਿਲਿਟੀਆਂ ਮਿਲਣਗੀਆਂ। ਤੁਸੀਂ ਦੱਸੋ ਕਿ ਕਿਹੜੀ ਫੈਸਿਲਿਟੀ ਇਹਨਾਂ ਦੇ ਕੋਲ ਪਹੁੰਚ ਗਈ ਆ? ਔਰ ਇਹ ਕੋਠੀਆਂ ਦੀ ਗੱਲ ਕਰੀਏ ਤਾਂ ਜੋ ਅਸੀਂ ਜਾਣਕਾਰੀ ਰੱਖਦੇ ਹਾਂ ਕਿ ਲਗਭਗ ਪੰਦਰਾਂ ਵੀਹ ਸਾਲ ਤੋਂ ਇਹ ਪਿੰਡਾਂ ਤੋਂ ਆ ਕੇ ਲੋਕ ਇਸ ਸ਼ਹਿਰ ਵਿੱਚ, ਇਸ ਵਾਂਖੇ ਵਿੱਚ, ਇਸ ਕਲੋਨੀ ਵਿੱਚ, ਜਿੱਥੇ ਸਾਹਮਣੇ ਬਿਲਕੁਲ ਇੱਕ ਤੁਸੀਂ ਮਾਰਕੀਟ ਵੇਖਦੇ ਹੋ ਤਾਰਾ ਗਰੁੱਪ, ਤਾਰਾ ਗਰੁੱਪ ਦੇ ਸਾਹਮਣੇ ਵਾਲੀ ਕਲੋਨੀ ਆ। ਔਰ ਫੌਜੀ ਭਰਾ ਪਹਿਲਾਂ ਫੌਜ ਦੇ ਵਿੱਚ ਮਿਹਨਤ ਕਰਦੇ ਆ ਤਾਂ ਫਿਰ ਆ ਜਿੱਥੇ ਪੈਸਾ ਲਗਾ ਬੈਠੇ ਆ, ਸੋਚਿਆ ਸੀ ਕਿ ਸ਼ਹਿਰ ਦੇ ਨਾਲ ਹੈ ਔਰ ਸ਼ਹਿਰ ਦੇ ਨਾਲ ਵਾਲੀਆਂ ਜਿੰਨੀਆਂ ਵੀ ਕਲੋਨੀਆਂ ਹੋਣਗੀਆਂ ਬਿਲਕੁਲ ਪੱਕੀਆਂ ਹੋਣਗੀਆਂ, ਬਿਲਕੁਲ ਵਧੀਆ ਬਣਨੀਆਂ ਨੇ ਔਰ ਬਿਜ਼ਨਸਮੈਨ ਲੋਕਾਂ ਨੇ ਕਲੋਨੀਆਂ ਕੱਟੀਆਂ ਨੇ ਔਰ ਕਿਤੇ ਨਾ ਕਿਤੇ ਜਾ ਕੇ ਸਾਨੂੰ ਬਹੁਤ ਸਹੂਲਤਾਂ ਮਿਲਣਗੀਆਂ। ਹੁਣ ਸਹੂਲਤਾਂ ਤੁਸੀਂ ਵੇਖ ਰਹੇ ਹੋ ਕਿ ਫੌਜੀ ਭਰਾ ਆਪਣੇ ਕੋਲੋਂ ਗਟਕੇ ਪਾ ਰਹੇ ਆ, ਹੋਰ ਵੀ ਮੁਲਾਜ਼ਮ ਭਰਾ ਇਹਨਾਂ ਨਾਲ ਰਲੇ ਹੋਏ ਨੇ ਇਸ ਕਲੋਨੀ 'ਚ ਰਹਿਣ ਵਾਲੇ। ਔਰ ਵੇਖੋ ਤੁਸੀਂ ਕਿ ਆਪਣੇ ਘਰਾਂ ਤੱਕ ਆਪ ਗਟਕਾ ਪਾਇਆ ਜਾ ਰਿਹਾ, ਆਪ ਗਲੀ ਬਣਾਈ ਜਾ ਰਹੀ ਹੈ। ਔਰ ਪਹਿਲਾਂ ਝਾਂਸੇ ਕੀ ਦਿੱਤੇ ਜਾਂਦੇ ਸੀ, ਹੁਣ ਅਸੀਂ ਲੋਕਾਂ ਨੂੰ ਜਾਣਕਾਰੀ ਦੇ ਦਈਏ ਕਿ ਜੇ ਤੁਸੀਂ ਘਰ ਬਾਰ ਵਾਸਤੇ ਜਗ੍ਹਾ ਵੇ- ਲੈਣੀ ਹੈ, ਕੋਈ ਘਰ ਬਣਾਉਣੇ ਆ, ਤਾਂ ਪਹਿਲੇ ਜਗ੍ਹਾ ਵੇਖ ਲਓ ਕਿ ਇਹ ਕਲੋਨੀਆਂ ਪਾਸ ਹੈਗੀਆਂ ਜਾਂ ਨਹੀਂ ਹੈਗੀਆਂ। ਹੁਣ ਚਰਚਾ ਦੇ ਵਿੱਚ ਕਈ ਕਲੋਨੀਆਂ ਆਈਆਂ, ਲੇਕਿਨ ਇਹਦੇ ਬਾਰੇ ਦੱਸ ਦਈਏ ਅਸੀਂ ਕਿ ਤਾਰਾ ਗਰੁੱਪ ਦੇ ਬਿਲਕੁਲ ਸਾਹਮਣੇ ਦੀਨਾ ਨਗਰ ਅਵਾਂਖੇ ਪਿੰਡ 'ਚ ਪੈਣ ਵਾਲੀ ਇਹ ਕਲੋਨੀ ਆ। ਔਰ ਵੇਖੋ, ਫੌਜੀ ਭਰਾ ਆਪ ਕਈਆਂ ਰੇੜੇ ਲੈ ਕੇ ਲੱਗੇ ਹੋਏ ਨੇ। ਔਰ ਧੰਨਵਾਦ ਕਰਦੇ ਆ ਇਹਨਾਂ ਦੇ ਪਰਿਵਾਰਾਂ ਦਾ ਕਿ ਜਿਹਨਾਂ ਦੇ ਪਰਿਵਾਰਾਂ ਨੇ ਮੁਸੀਬਤਾਂ ਵੀਹ ਸਾਲ ਤੋਂ ਝੱਲ ਰਹੇ ਆ ਕਿ ਕੋਈ ਰਸਤਾ ਨਹੀਂ ਬਣਾ ਕੇ ਦਿੱਤਾ ਗਿਆ, ਕੋਈ ਲਾਈਟਾਂ ਨਹੀਂ ਲਗਾ ਕੇ ਦਿੱਤੀਆਂ ਗਈਆਂ। ਔਰ ਤੁਸੀਂ ਵੀ ਇਸ ਝਾਂਸੇ ਵਿੱਚ ਨਾ ਫਸਿਓ। ਵੀਡੀਓ ਤੁਹਾਨੂੰ ਜੇ ਚੰਗੀ ਲੱਗੀ ਆ ਤਾਂ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ।